ਬੰਦੇ ਨੂੰ ਕੰਮ ਕਿਵੇਂ ਲੈਣਾ ਆਉਂਦਾ। ਮੇਰੀ ਭੈਣ, ਆ ਜਾ, ਕੋਲ ਨੂੰ ਆ ਜਾ। ਦੇਖੋ, ਮਿਹਨਤ ਕੀਤੀ, ਮਿਹਨਤ ਕੀਤੀ ਹਮੇਸ਼ਾ ਹਰੀ ਰਹਿੰਦੀ ਆ। ਮੈਨੂੰ ਹੁਣ ਮਾਣ ਵੱਧ ਆਇਆ। ਭੈਣੇ, ਕਿਹਦੇ ਨਾਂ ਤੇ?
ਰੋਜੀ ਦੇ ਨਾਂ ਤੇ।
ਉੱਚੀ ਬੋਲ।
ਰੋਜੀ ਦੇ ਨਾਂ ਤੇ।
ਤਾੜੀ ਵੀ ਮਾਰ ਦੋ ਦੱਬ ਕੇ ਬਈ। ਪਰਮਾਤਮਾ ਨੂੰ ਤੰਦਰੁਸਤੀ ਦੇਵੇ, ਸੁਮੱਤ ਦੇਵੇ। ਹਲੀਮੀ ਦੇਵੇ। ਗਾਹਾਂ ਬੋਲਣ ਦੀ ਲੋੜ ਨਹੀਂ ਹੈ। ਜ਼ੋਰਦਾਰ ਤਾੜੀ ਉਹਨਾਂ ਦੇ ਨਾਂ ਤੇ। ਇੱਕ ਤਾੜੀ ਐਸ ਕੌਰ ਦੇ ਨਾਂ ਤੇ, ਜ਼ੋਰਦਾਰ ਤਾੜੀ। ਆਪਾਂ ਆਪਣਾ ਕਾਰਜ ਕਰਦੇ ਜਾਣਾ, ਲੋਕ ਬਾਅਦ ਚ ਮੈਂ, ਅੱਛਾ, ਇਹ ਗੱਲ ਕਹਿਣ ਲੱਗਿਆ, ਤੂੰ ਤਾਂ ਕੋਲ ਨੂੰ ਆ ਜਾ, ਕਿ ਤੂੰ ਵੀ ਰਿੰਪੀ ਵਰਗੀ ਹੋ ਗਈ, ਆ ਜਾ। ਸਾਰੇ ਕਲਾਕਾਰਾਂ ਦੇ ਨਾਲੋਂ, ਉਹ ਇੱਧਰ ਖੜੀ ਰਹਿ, ਆਹੋ, ਸਾਰੇ ਕਲਾਕਾਰਾਂ ਦੇ ਨਾਲੋਂ ਆਰਟਿਸਟ ਕੁੜੀਆਂ ਕੰਮ ਬਦਲ ਲੈਂਦੀਆਂ ਨੇ। ਨਹੀਂ, ਮੈਂ ਤੇਰੀ ਟੈਨਸ਼ਨ ਨਹੀਂ ਲੈਂਦਾ, ਬੇਫਿਕਰ ਰਹਿ। ਤੇਰੀ ਬਰਾਤ ਹੀ ਬੁੱਢੇ ਵਾਲੋਂ ਚੜ੍ਹਾਵਾਂਗੇ, ਕੋਈ ਪਰਵਾਹ ਨਹੀਂ। ਤੇਰਾ ਵਿਆਹ ਮੈਂ ਹੱਥੀਂ ਕਰੂੰਗਾ। ਹਾਂ, ਪਰ ਹੁਣ ਤੋਂ ਨਾ ਮੇਰਾ ਕੰਨ ਮਰੋੜੀ ਜਾਈਂ, ਮੈਨੂੰ ਇੰਨਾ ਸੋਨਾ ਲੈ ਦੇ, ਇੰਨਾ ਲੈ ਦੇ ਨਾ ਮੌਕੇ ਤੇ। ਸਾਰੇ ਕਲਾਕਾਰਾਂ ਦੇ ਨਾਲੋਂ ਆਰਟਿਸਟ ਕੁੜੀਆਂ ਜੁੜਦੀਆਂ ਟੁੱਟਦੀਆਂ ਰਹਿੰਦੀਆਂ ਨੇ। ਉਹ ਦੇਖੋ, ਰੱਬ ਦਾ ਵਾਸਤਾ, ਆਤਮੇ ਦੇ ਕਰਮ ਕਿਹੋ ਜਿਹੇ ਨੇ। ਜਿਹੜੀ ਮੇਰੇ ਨਾਲ ਟੁੱਟਦੀ ਆ, ਦੂਜੇ ਦਿਨ ਲਾਈਵ ਹੋ ਜਾਂਦੀ ਆ। ਉਹ ਮੈਨੂੰ ਦੱਸ ਤਾਂ ਦਓ, ਮੈਂ ਤੁਹਾਡਾ ਮਾੜਾ ਕੀ ਕੀਤਾ? ਪਰ ਇੱਕ ਮੈਂ ਬੇਨਤੀ ਕਰਦਾ ਕਿ ਮੈਂ ਬਹੁਤ ਵੱਡੀ ਗਲਤੀ ਕਰਦਾ। ਜਦੋਂ ਮੈਂ ਕਿਸੇ ਦਾ ਕਰਦਾ ਨਾ, ਮੈਂ ਹੱਦੋਂ ਵੱਧ ਕਰਦਾ ਤੇ ਗਾਹਾਂ ਵਾਲਾ ਸਮਝਦਾ ਸ਼ਾਇਦ ਇਹਨੂੰ ਕੋਈ ਮਤਲਬ ਹੈ। ਤੈਨੂੰ ਛੱਡੇ। ਜਿਹੜਾ ਕੱਲ੍ਹ ਦਾ ਪ੍ਰੋਗਰਾਮ ਲਾ ਕੇ ਆਇਆ ਨਾ, ਉਹਦੀ ਪੇਮੈਂਟ ਸੀਗੀ 3.5 ਲੱਖ। ਤੇ ਜਦੋਂ ਮੈਂ 50,000 ਛੱਡਿਆ, ਮੈਨੂੰ ਕਹਿੰਦੇ, "ਹੈਂ?" ਕਹਿੰਦੇ, "ਕਲਾਕਾਰ ਤਾਂ ਰੌਲਾ ਪਾਉਂਦੇ ਹੁੰਦੇ।" ਮੈਂ ਕਿਹਾ, "ਨਾ, ਮੈਂ ਉਹਨਾਂ ਚੋਂ ਨਹੀਂ। ਇਹ ਤੂਤ ਨੂੰ ਬਹੁਤ ਛਾਂਗ ਕੇ ਚਲੇ ਗਏ ਨੇ। ਇਹ ਤੂਤ ਹੋਰ ਫੈਲਰ ਦਾ।"
ਪਰਮਾਤਮਾ ਤੋਂ ਡਰ ਕੇ ਕਹਿਣਾ, ਹੱਥ ਕਰਕੇ, ਬਾਈ ਨੇ 21,000 ਕਿਹਾ ਨਾ, ਜਿੱਦਣ ਸ਼ੈੱਡ ਬਣਨ ਲੱਗ ਗਿਆ, ਓਏ ਪਰਮਾਤਮਾ ਇੰਨਾ ਕੁ ਬਲ ਹੋਰ ਦੇ ਦੇ, ਜਿੰਨਾ ਬਾਈ ਕਹੂਗਾ ਉਹ ਤੋਂ ਵੱਧ ਦਊਂ। ਸੋ ਕਿਸੇ ਨੂੰ ਮਾੜਾ ਕਹਿਣ ਤੋਂ ਪਹਿਲਾਂ ਆਪ ਦੇ ਅੰਦਰ ਝਾਤੀ ਮਾਰ ਲਿਆ ਕਰੋ ਕਿ ਅਸੀਂ ਇਹਦਾ ਕੀ ਕੀਤਾ। ਕਹਿਣਾ ਨਹੀਂ ਸੀ। ਅੱਜ ਵੀ ਮੈਂ ਘਰ ਵਾਲੀ ਨਹੀਂ ਕਹਿੰਦਾ, ਕਿਉਂਕਿ ਮੇਰੇ ਤੇ ਪਾਬੰਦੀ ਸੀ ਘਰ ਵਾਲੀ ਕਹਿਣ। ਅੱਜ ਵੀ ਮੈਂ ਜਵਾਕਾਂ ਦੀ ਮਾਂ ਕਹਿਣਾ। ਉਹਦਾ ਸਵੇਰੇ ਫੋਨ ਆਇਆ, ਕਹਿੰਦੀ ਕੁਛ ਬੋਲ। ਮੈਂ ਕਿਹਾ ਜਿੱਦਣ ਇਹ ਭਾਖੜਾ ਡੈਮ ਦਾ ਬੰਨ੍ਹ ਟੁੱਟ ਗਿਆ ਨਾ, ਸਾਰਿਆਂ ਨੂੰ ਰੋੜ੍ਹ ਦੂੰ, ਟਿਕੇ ਰਹਿਣ ਦੇ। ਨੱਕ ਤੇ ਅੱਟਣ ਪਏ ਨੇ, ਗੋਡਿਆਂ ਤੇ ਅੱਟਣ ਪੈ ਗਿਆ, ਮੱਥੇ ਟੇਕ ਦੇ ਦੇ। ਜੇ ਅੱਜ ਮੈਂ ਝੂਠ ਬੋਲਾਂ, ਮਹਾਮਾਈ ਦਾ ਵਰਤ ਹੈ, ਮੈਨੂੰ ਕਬਰਾਂ ਦੇ ਵਿੱਚ ਵੀ ਢੋਈ ਨਾ ਮਿਲੇ। ਪਰ ਮੈਂ ਕੀਤਾ ਬਹੁਤ ਹੈ, ਪਰ ਕਦਰ ਨਹੀਂ ਕਿਸੇ ਨੇ ਕੀਤੀ ਓਏ। ਤੇ ਜਿਨ੍ਹਾਂ ਨੇ ਨਹੀਂ ਕੀਤੀ, ਉਹਨਾਂ ਦੇ ਜ਼ੋਰਦਾਰ ਤਾੜੀ। ਬੰਦੇ ਨੂੰ ਕੰਮ ਕਿਵੇਂ ਲੈਣਾ ਆਉਂਦਾ? ਮੇਰੀ ਭੈਣ, ਆ ਜਾ, ਕੋਲ ਨੂੰ ਆ ਜਾ। ਦੇਖੋ, ਮਿਹਨਤ ਕੀਤੀ, ਮਿਹਨਤ ਕੀਤੀ ਹਮੇਸ਼ਾ ਹਰੀ ਰਹਿੰਦੀ ਆ। ਮੈਨੂੰ ਹੁਣ ਮਾਣ ਵੱਧ ਆਇਆ। ਭੈਣੇ, ਕਿਹਦੇ ਨਾਂ ਤੇ?
ਰੋਜੀ ਦੇ ਨਾਂ ਤੇ।
ਉੱਚੀ ਬੋਲ।
ਰੋਜੀ ਦੇ ਨਾਂ ਤੇ।
ਤਾੜੀ ਵੀ ਮਾਰ ਦੋ ਦੱਬ ਕੇ ਬਈ। ਪਰਮਾਤਮਾ ਉਹਨੂੰ ਤੰਦਰੁਸਤੀ ਦੇਵੇ, ਸੁਮੱਤ ਦੇਵੇ। ਹਲੀਮੀ ਦੇਵੇ। ਗਾਹਾਂ ਬੋਲਣ ਦੀ ਲੋੜ ਨਹੀਂ ਹੈ। ਜ਼ੋਰਦਾਰ ਤਾੜੀ ਉਹਨਾਂ ਦੇ ਨਾਂ ਤੇ। ਇੱਕ ਤਾੜੀ ਐਸ ਕੌਰ ਦੇ ਨਾਂ ਤੇ, ਜ਼ੋਰਦਾਰ ਤਾੜੀ। ਆਪਾਂ ਆਪਣਾ ਕਾਰਜ ਕਰਦੇ ਜਾਣਾ, ਲੋਕ ਬਾਅਦ ਚ ਮੈਂ, ਅੱਛਾ, ਇਹ ਗੱਲ ਕਹਿਣ ਲੱਗਿਆ, ਤੂੰ ਤਾਂ ਕੋਲ ਨੂੰ ਆ ਜਾ, ਕਿ ਤੂੰ ਵੀ ਰਿੰਪੀ ਵਰਗੀ ਹੋ ਗਈ, ਆ ਜਾ। ਸਾਰੇ ਕਲਾਕਾਰਾਂ ਦੇ ਨਾਲੋਂ, ਓਏ ਇੱਧਰ ਖੜ੍ਹੀ ਰਹਿ, ਆਹੋ, ਸਾਰੇ ਕਲਾਕਾਰਾਂ ਦੇ ਨਾਲੋਂ ਆਰਟਿਸਟ ਕੁੜੀਆਂ ਕੰਮ ਬਦਲ ਲੈਂਦੀਆਂ ਨੇ। ਨਹੀਂ, ਮੈਂ ਤੇਰੀ ਟੈਨਸ਼ਨ ਨਹੀਂ ਲੈਂਦਾ, ਬੇਫਿਕਰ ਰਹਿ। ਤੇਰੀ ਬਰਾਤ ਇਹ ਬੁੱਢੇ ਵਾਲੋਂ ਚੜ੍ਹਾਵਾਂਗੇ, ਕੋਈ ਪਰਵਾਹ ਨਹੀਂ। ਤੇਰਾ ਵਿਆਹ ਮੈਂ ਹੱਥੀਂ ਕਰੂੰਗਾ। ਹਾਂ, ਪਰ ਹੁਣ ਤੋਂ ਨਾ ਮੇਰਾ ਕੰਨ ਮਰੋੜੀ ਜਾਈਂ, ਮੈਨੂੰ ਇੰਨਾ ਸੋਨਾ ਲੈ ਦੇ, ਇੰਨਾ ਲੈ ਦੇ ਨਾ ਮੌਕੇ ਤੇ। ਸਾਰੇ ਕਲਾਕਾਰਾਂ ਦੇ ਨਾਲੋਂ ਆਰਟਿਸਟ ਕੁੜੀਆਂ ਜੁੜਦੀਆਂ ਟੁੱਟਦੀਆਂ ਰਹਿੰਦੀਆਂ ਨੇ। ਉਹ ਦੇਖੋ ਰੱਬ ਦਾ ਵਾਸਤਾ, ਆਤਮੇ ਦੇ ਕਰਮ ਕਿਹੋ ਜਿਹੇ ਨੇ। ਜਿਹੜੀ ਮੇਰੇ ਨਾਲ ਟੁੱਟਦੀ ਆ, ਦੂਜੇ ਦਿਨ ਲਾਈਵ ਹੋ ਜਾਂਦੀ ਆ। ਉਹ ਮੈਨੂੰ ਦੱਸ ਤਾਂ ਦਓ, ਮੈਂ ਤੁਹਾਡਾ ਮਾੜਾ ਕੀ ਕੀਤਾ? ਪਰ ਇੱਕ ਮੈਂ ਬੇਨਤੀ ਕਰਦਾ ਕਿ ਮੈਂ ਬਹੁਤ ਵੱਡੀ ਗਲਤੀ ਕਰਦਾ, ਜਦੋਂ ਮੈਂ ਕਿਸੇ ਦਾ ਕਰਦਾ ਨਾ, ਮੈਂ ਹੱਦੋਂ ਵੱਧ ਕਰਦਾ ਤੇ ਗਾਹਾਂ ਵਾਲਾ ਸਮਝਦਾ ਸ਼ਾਇਦ ਇਹਨੂੰ ਕੋਈ ਮਤਲਬ ਹੈ। ਤੈਨੂੰ ਛੱਡੇ, ਜਿਹੜਾ ਕੱਲ੍ਹ ਦਾ ਪ੍ਰੋਗਰਾਮ ਲਾ ਕੇ ਆਇਆ ਨਾ, ਉਹਦੀ ਪੇਮੈਂਟ ਸੀਗੀ 3.5 ਲੱਖ। ਤੇ ਜਦੋਂ ਮੈਂ 50,000 ਛੱਡਿਆ, ਮੈਨੂੰ ਕਹਿੰਦੇ, "ਹੈਂ?" ਕਹਿੰਦੇ, "ਕਲਾਕਾਰ ਤਾਂ ਰੌਲਾ ਪਾਉਂਦੇ ਹੁੰਦੇ।" ਮੈਂ ਕਿਹਾ, "ਨਾ, ਮੈਂ ਉਹਨਾਂ ਚੋਂ ਨਹੀਂ। ਇਹ ਤੂਤ ਨੂੰ ਬਹੁਤ ਛਾਂਗ ਕੇ ਚਲੇ ਗਏ ਨੇ। ਇਹ ਤੂਤ ਹੋਰ ਫੈਲਰ ਦਾ।" ਪਰਮਾਤਮਾ ਤੋਂ ਡਰ ਕੇ ਕਹਿਣਾ, ਹੱਥ ਕਰਕੇ, ਬਾਈ ਨੇ 21,000 ਕਿਹਾ ਨਾ, ਜਿੱਦਣ ਸ਼ੈੱਡ ਬਣਨ ਲੱਗ ਗਿਆ, ਓਏ ਪਰਮਾਤਮਾ, ਇੰਨਾ ਕੁ ਬਲ ਹੋਰ ਦੇ ਦੇ, ਜਿੰਨਾ ਬਾਈ ਕਹੂਗਾ ਉਹ ਤੋਂ ਵੱਧ ਦਊਂ। ਸੋ ਕਿਸੇ ਨੂੰ ਮਾੜਾ ਕਹਿਣ ਤੋਂ ਪਹਿਲਾਂ ਆਪ ਦੇ ਅੰਦਰ ਝਾਤੀ ਮਾਰ ਲਿਆ ਕਰੋ ਕਿ ਅਸੀਂ ਇਹਦਾ ਕੀ ਕੀਤਾ। ਕਹਿਣਾ ਨਹੀਂ ਸੀ। ਅੱਜ ਵੀ ਮੈਂ ਘਰ ਵਾਲੀ ਨਹੀਂ ਕਹਿੰਦਾ, ਕਿਉਂਕਿ ਮੇਰੇ ਤੇ ਪਾਬੰਦੀ ਸੀ ਘਰ ਵਾਲੀ ਕਹਿਣ। ਅੱਜ ਵੀ ਮੈਂ ਜਵਾਕਾਂ ਦੀ ਮਾਂ ਕਹਿਣਾ। ਉਹਦਾ ਸਵੇਰੇ ਫੋਨ ਆਇਆ, ਕਹਿੰਦੀ, "ਕੁਛ ਬੋਲ।" ਮੈਂ ਕਿਹਾ, ਜਿੱਦਣ ਇਹ ਭਾਖੜਾ ਡੈਮ ਦਾ ਬੰਨ੍ਹ ਟੁੱਟ ਗਿਆ ਨਾ, ਸਾਰਿਆਂ ਨੂੰ ਰੋੜ੍ਹ ਦੂੰ, ਟਿਕੇ ਰਹਿਣ ਦੇ। ਨੱਕ ਤੇ ਅੱਟਣ ਪਏ ਨੇ, ਗੋਡਿਆਂ ਤੇ ਅੱਟਣ ਪੈ ਗਿਆ, ਮੱਥੇ ਟੇਕ ਦੇ ਦੇ। ਜੇ ਅੱਜ ਮੈਂ ਝੂਠ ਬੋਲਾਂ, ਮਹਾਮਾਈ ਦਾ ਵਰਤ ਹੈ, ਮੈਨੂੰ ਕਬਰਾਂ ਦੇ ਵਿੱਚ ਵੀ ਢੋਈ ਨਾ ਮਿਲੇ। ਪਰ ਮੈਂ ਕੀਤਾ ਬਹੁਤ ਹੈ, ਪਰ ਕਦਰ ਨਹੀਂ ਕਿਸੇ ਨੇ ਕੀਤੀ ਓਏ। ਤੇ ਜਿਨ੍ਹਾਂ ਨੇ ਨਹੀਂ ਕੀਤੀ, ਉਹਨਾਂ ਨੇ ਜ਼ੋਰਦਾਰ ਤਾੜੀ।